ਕਿੰਨੇ ਦਾ? 20 ਦਿਨ ਦਾ?
20 ਦਿਨ ਦਾ ਬੱਚਾ ਹੈਗਾ। ਜਾਪੇ ਵਾਲੀਆਂ ਬੈਂਚਾਂ ਤੋਂ ਉਠਾ ਕੇ ਘਰੋਂ ਲਿਆਈ ਹੈ ਪੁਲਿਸ। ਦੋ ਗੱਡੀਆਂ ਭਰ ਕੇ ਰਾਤ ਗਈਆਂ ਨੇ।
ਸਵੇਰੇ ਲੈ ਗਈ ਹੈ?
ਸਵੇਰੇ ਲੈ ਕੇ ਆਏ, ਕਹਿੰਦੇ ਬੈਠੋ ਸਾਡੀ ਗੱਡੀ 'ਚ। ਜੇ ਹੁਣ ਉੱਥੇ ਜਿੱਥੇ ਮੁੰਡੇ ਬੰਨੇ ਹੋਏ ਨੇ, ਉੱਥੇ ਸਾਨੂੰ ਬਾਹਰ ਰੱਖਿਆ ਕੋਲੇ।
ਬਰਨਾਲਾ ਸਿਟੀ 2 ਦੇ ਵਿੱਚ।
ਹਜੇ ਕਹਿੰਦੇ ਜੇ ਤੂੰ ਬੋਲਦੀ ਆ, ਰੌਲਾ ਪਾਉਣੀ ਆ ਮਾਤਾ, ਫਿਰ ਦੇਖ ਲੈ ਤੇਰੇ ਨਾਲ ਵਿਤਕਰਾ ਅਸੀਂ ਕੀਤਾ ਨਹੀਂ। ਮੈਂ ਕਿਹਾ ਜੀ ਜੋ ਮਰਜ਼ੀ ਕਰ ਲਓ।
ਉਹਨੀ ਜਾ ਜਿੱਧਰ ਚੱਲ ਲੈ ਕੇ ਅੰਦਰ ਲੈ ਜਾ ਇਹਨਾਂ ਨਾਲ ਦੀ ਕਾਰਵਾਈ ਕਰਨ ਦੇ।
ਹਾਂ।
ਤੇ ਪੈਰੀ ਹੱਥ ਲਾਉਣਾ ਮੇਰੇ ਭਰਾ ਬਣ ਕੇ। ਬਾਹਰ ਚ ਬਹਿ ਜਾਓ, ਦੇਖੋ ਅੰਦਰ ਨਾ ਬੈਠੋ, ਮੇਰੀ ਕੋਈ ਡਿਊਟੀ ਇੱਥੇ।
ਬੱਚੀ ਤੇ ਤਾਂ ਦੱਸ ਨਹੀਂ ਕਰਿਆ 20 ਦਿਨਾਂ ਚ।
ਹਾਂ, ਬਾਹਰ ਕਰ ਲਓ ਵੀਰੇ।
ਬਾਹਰ ਨਹੀਂ, ਅਸੀਂ ਬਾਹਰ ਚ ਬੈਠਾਂਗੇ ਯਾਰ।
ਹਾਂ, ਬਾਹਰ ਚ ਬੈਠੋ, ਬਾਹਰ ਬਹਿ ਜਾਓ, ਫਿਰ ਬਾਹਰ ਬਹਿ ਜਾਓ, ਬਹਿ ਜਾਓ।
ਬਾਹਰ ਚ ਬੈਠਾਂਗੇ ਫਿਰ। ਕੀ ਹੈ?
ਮੈਨੂੰ ਤਕਲੀਫ ਫਿਰ ਤੁਸੀਂ ਬਾਪੂ ਮੇਰੇ ਚਪੇੜ ਮਾਰ ਲੈ, ਮੈਂ ਤੇਰੇ ਕੁੱਤਾ ਵਰਗਾ।
ਬਾਹਰ ਚ ਫਿਰ ਕਿਉਂ ਮਾਰਨਾ ਚਪੇੜ ਅਸੀਂ?
ਫਿਰ ਉਹੀ ਗੱਲ ਆ ਮੇਰੀ।
ਤੁਸੀਂ ਚਪੇੜ ਮਤ ਚਪੇੜ ਤਾਂ ਸਾਡੇ ਮਾਰੀ ਯਾਰ। ਬੈਠੋ ਯਾਰ, ਬੈਠੋ ਤੁਸੀਂ, ਬੈਠੋ।
ਭਾਈ ਬੂਟ ਲਾਓ ਬਾਈ, ਤੇਰੇ ਨੂੰ ਬੂਟ ਲਾਈ ਆ। ਬਣਾਈ ਵੀਡੀਓ ਯਾਰ, ਬਣਾਈ ਬਣਾਈ ਵੀਡੀਓ ਬਣਾਈ ਬਣਾਵਾਂਗੇ ਯਾਰ।
ਉਹ ਬੂਟ ਆ ਲਾ, ਬਣਾ ਲਾ ਵੀਡੀਓ, ਬਣਾ ਲਾ ਬੂਟ ਦੇਖ ਲੈ। ਬੈਠ ਬਹਿ ਜਾ ਬਾਪੂ, ਬਹਿ
ਬਾਹਰ ਕੀ ਬਿਠਾਉਣੇ ਆ?
ਸਾਰੇ ਮੇਰੇ ਦਾਦੇ ਪਿਓਾਂ ਵਰਗੇ ਹੋ। ਬਹਿ ਜਾਓ, ਬਾਹਰ ਬਹਿ ਜਾਓ, ਕੋਈ ਗੱਲ ਨਹੀਂ, ਬਾਹਰ ਬਹਿ ਜਾਓ। ਉਹ ਸੰਤਰੀ ਬੁਲਾਈ, ਸੰਤਰੀ ਨੂੰ ਬਾਹਰ ਬਹਿ ਜਾਓ ਯਾਰ, ਮੇਰੀ ਵੀ ਕੋਈ ਡਿਊਟੀ ਹੈ। ਤੁਸੀਂ ਤਾਂ ਧੱਕਾ ਕਰਕੇ ਵੀਡੀਓ ਬਣਾ ਲਓ। ਮੈਂ ਵੀ ਨੌਕਰੀ ਕਰਨੀ ਹੈ, ਬੱਚੇ ਪਾਲਣੇ ਨੇ ਯਾਰ।
ਨਹੀਂ, ਅਸੀਂ ਵੀ ਜਵਾਕ ਬਚਾਉਣੇ ਆ ਆਪਦੇ। 20 ਦਿਨਾਂ ਜਵਾਕ ਚੱਕ ਲਿਆ ਤੁਸੀਂ।
ਬਾਪੂ, ਮੈਂ ਤਾਂ ਕੁਝ ਕਰਨਾ ਨਹੀਂ, ਮੈਂ ਯਾਰ ਮੈਂ ਥੋੜੀ ਕਰਨਾ ਹੈ।
ਨਹੀਂ, ਦੁੱਧ ਫੀਡ ਵੀ ਕੋਈ ਚੱਕ ਕੇ ਲਿਆਏ ਕੋਈ ਤੇਰੇ ਜਿਹੜਾ ਫਿਰ ਬੱਚਾ ਮਰ ਜਾਊਗਾ। ਡਿਊਟੀ ਇੰਚਾਰਜ ਦੀ ਦੁੱਧ ਫੀਡ ਲਿਆਉਣੀ ਨਹੀਂ ਬੱਚੇ ਦੀ। ਬਹਿ ਜਾਓ ਇੱਧਰ, ਦਰੀਆਂ ਵਿਛਾ ਕੇ ਯਾਰ, ਵਿਛਾਓ ਨਾ, ਸਾਰੇ ਖੜਦੇ ਨੇ ਯਾਰ, ਦਰੀਆਂ ਵਿਛਾਓ ਯਾਰ ਇੱਧਰ।
ਆਰਾਮ ਨਾਲ ਬਹਿ ਜਾਓ, ਮੈਂ ਤੁਹਾਨੂੰ ਬਹਿਣ ਤੋਂ ਨਹੀਂ ਰੋਕਦਾ। ਆਪਦਾ ਪ੍ਰੋਟੈਸਟ ਕਰਨਾ ਕਰੋ
ਨਹੀਂ, ਕੋਈ ਗੇਟ ਨਹੀਂ ਬੰਦ ਹੁੰਦਾ ਯਾਰ, ਤੂੰ ਆਪਦਾ ਜਿੱਥੇ
ਬਾਹਰ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅੰਦਰ ਨਾ ਬੈਠੋ, ਬਾਹਰ ਚ ਬਹਿਣਾ ਬਹਿ ਜਾਓ। ਮੈਂ ਤੁਹਾਨੂੰ ਮੈਂ ਤੁਹਾਨੂੰ ਰੋਕਦਾ ਨਹੀਂ ਵੀਰੇ।
ਬਾਈ ਜੀ, ਅਸੀਂ ਅੰਦਰ ਆਉਂਦੇ ਵੀ ਨਹੀਂ ਗਏ। ਤੁਹਾਡੇ ਬੁਲਾਏ ਨਾਲ ਸਾਨੂੰ ਅੰਦਰ ਸੱਦਣ, ਅਸੀਂ ਆਉਂਦੇ ਵੀ ਨਹੀਂ ਗਏ, ਅਸੀਂ ਇੱਥੇ ਬੈਠੇ ਆ।
ਵੀਰੇ, ਮੈਂ ਤੁਹਾਨੂੰ ਵੀਰੇ ਬਹਿ
ਤੁਹਾਡੇ ਸਾਹਿਬ ਨੂੰ ਮੈਂ ਇੱਥੇ ਬੁਲਾਵਾਂਗੇ ਵੀ ਤੁਹਾਡਾ ਬੰਦਾ ਕੀ ਗਿਆ।
ਬੁਲਾ ਲਓ ਵੀਰੇ, ਬੁਲਾ ਲਓ, ਬਹਿ ਜਾਓ। ਮੈਂ ਤੁਹਾਨੂੰ ਬਹਿਣ ਥੋੜੀ ਰੋਕਦਾ। ਤੁਸੀਂ ਪ੍ਰੋਟੈਸਟ ਕਰਨਾ ਕਰ ਲਓ, ਮੈਂ ਤੁਹਾਨੂੰ ਰੋਕਿਆ? ਮੈਂ ਤੁਹਾਨੂੰ ਉਦੋਂ ਦਾ ਕਹੀ ਜਾਂਦਾ ਬਾਪੂ ਵੀ ਕੁਛ ਮੇਰੀ ਡਿਊਟੀ
ਡਿਊਟੀ ਆਪਦੀ ਵਧੀਆ ਸਮਝੋ ਯਾਰ।
ਬਾਪੂ, ਮੈਂ ਤਾਂ ਕੁਛ ਕਰਨਾ ਹੀ ਨਹੀਂ, ਮੇਰੀ ਤਾਂ ਡਿਊਟੀ ਨਹੀਂ ਬਣਦੀ ਕਾਰਵਾਈ ਕਰਨੀ ਨਾ।
ਕਿੱਡਾ ਕਰੌਲਾ ਗਾ, ਚੱਕ ਕੇ ਲੈ ਕੇ ਆਉਂ ਜਵਾਕ ਨੂੰ।
ਮੈਂ ਆਰਾਮ ਥੋੜੀ ਕਰਨਾ, ਮੈਂ ਆਪਦਾ ਕੰਮ ਕਰਨਾ ਹੈ। ਧੱਕਾ ਕਰਦੇ
ਕੋਈ ਧੱਕਾ ਨਹੀਂ ਕਰਿਆ ਜੇ।
ਨਾਲੇ ਪਤਾ ਲੱਗ ਜੂ।
ਇਹ ਤੜਕੇ ਦੀ ਐਂ ਚੱਲਦਾ ਹੈਗਾ। ਨਹੀਂ, ਸਵੇਰ ਦੀ ਐਂ ਚੱਲਦਾ ਇਹ। ਕਹਿੰਦਾ ਤੂੰ ਇੱਥੇ 15 ਮਿਲੋ
ਸ਼ਰਮ ਨਹੀਂ ਤੁਹਾਨੂੰ?
ਇੱਥੇ ਮਿਲਣਾ ਆਉਂਗੇ ਇੱਥੇ।
ਸਾਡੀ ਬੱਚੀ ਦੇ
ਇੱਧਰ ਸਾਰੇ ਦਰੀ ਵਿਛਾ ਕੇ ਬੈਠੋਗੇ ਯਾਰ, ਇੱਧਰ ਵਿਛਾਓ ਦਰੀ ਯਾਰ, ਗੇਟ ਬੰਦ ਕਰੋ ਯਾਰ, ਨਿਕਲ ਦਿਓ ਇਹਨਾਂ ਨੂੰ ਬਾਹਰ ਅੰਦਰ।
ਉਹਨੂੰ ਕਹਿ ਕੇ ਅਸੀਂ ਵੀ, ਉਹ ਕਹਿੰਦਾ ਮੈਂ ਉਹਨਾਂ ਨੂੰ ਵੀ ਲਿਆਉਣਾਗਾ।
ਲਿਆਵਾਂਗੇ।
ਤੁਸੀਂ ਚੱਲ ਹੁਣ ਇਹਨੂੰ ਲੈ ਕੇ ਜਾਂਦੇ ਹੋ, ਉਹਨਾਂ ਨੂੰ ਕਲੰਦਰਾ ਦੇ ਕੇ।
ਪਹਿਲਾਂ ਤੇ ਇਹਨੂੰ ਪੇਸ਼ ਕਰੂੰਗਾ ਮੈਂ, ਇਕੱਠੇ ਕਿੱਧਰ ਜਾਊਂਗਾ?
ਦੂਜੇ ਹੋਰ ਭੇਜ ਦੋ।
ਨਹੀਂ, ਇਕੱਠੇ ਲੜਦੇ ਤਾਂ ਹੈ ਨਹੀਂ ਜੀ, ਇਹ ਵੀ ਅਸੀਂ ਲੜ ਪੈਣਗੇ ਆ ਵੀ ਜੀ।
ਉਹ ਲੜਨੀ ਦੂਜੇ ਬੰਦੇ ਆਪਾਂ ਉਧਰ ਭੇਜ ਦਾਂਗੇ।
ਨਹੀਂ, ਇਹਨਾਂ ਦੇ ਘਰ ਵੀ ਇਕੱਠੇ ਨੇ, ਉੱਥੇ ਕਿਹੜਾ ਲੜਦੇ ਆ ਇਹ? ਉਹ ਕਿਹੜਾ ਆਪਾਂ ਦੂਰ ਕਰਾ ਦਾਂਗੇ।
ਗੱਲ ਤਾਂ ਇਕੱਠੇ ਹੋ ਗਈ ਨਹੀਂ ਬੁੜਵੇ ਜੀ।
ਉਹ ਇਕੱਠੇ ਤਾਂ ਬਥੇਰੀ ਵਾਰੀ ਹੋ ਗਏ ਜੀ, ਗੱਲ ਹੀ ਨਹੀਂ ਨਿਬੜੀ।
ਓਏ ਜੀ, ਹੁਣ ਗੱਲ ਤਾਂ ਇਕੱਠੇ ਹੋ ਗਈ ਨਹੀਂ ਬੁੜੂ ਨਾ।
ਡੇਢ ਮਹੀਨਾ ਹੋ ਗਿਆ ਭਾਜੀ। ਹਾਂ, ਡੇਢ ਮਹੀਨਾ ਹੋ ਗਿਆ।
ਐਂ ਵੀ ਤਾਂ ਹੋਣੀ।
ਦਰਖਾਸਤ 14/5 ਦੀ ਆ।
ਹਾਂਜੀ,
ਅਸੀਂ ਕੋਈ ਦੁਸ਼ਮਣੀ ਥੋੜੋ ਸਾਡੀ ਉਹਨਾਂ ਨਾਲ।
ਮੈਂ ਗੇਟ ਤੇ ਆ ਸੀ।
ਸਾਡੀ ਇਹਨਾਂ ਨੂੰ
ਹਾਂ, ਅਸੀਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਸਾਡੇ ਉਹ ਆਪਦੇ ਆਏ।
ਕੋਈ ਲਿਆਓ, ਤੁਸੀਂ ਸਾਰੇ ਜਣੇ ਚੱਲਿਓ, ਪੱਤਰਕਾਰ ਬੁਲਾ ਲਏ ਆਪਾਂ, ਵੀਡੀਓ ਬਣਾਉਣੇ ਗੇਟ ਤੇ ਆ ਮੈਂ, ਆਜੋ, ਕੋਈ ਗੱਲ ਨਹੀਂ। ਉਹਨਾਂ ਦੀ ਵੀ ਬਣਾਈ ਵੀਡੀਓ, ਬੱਚੇ ਦੀ ਵੀ ਨਾਲ।
ਬਲੇ ਬਲੇ, ਇੱਥੇ ਬੈਠੋ, ਰੁਕ ਜਾਓ, ਆ ਜਾਓ।